ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਬਹੁਤ ਹੀ ਹੈਲਦੀ ਰੈਸਪੀ ਜਿਹੜੀ ਸ਼ੇਅਰ ਕਰਨ ਲੱਗੇ ਹਾਂ। ਇਹਦੇ ਲਈ ਆਪਾਂ ਬਣਾਈ ਆ ਜੀ sevayia kheer recipe, ਜਿਹੜੀ ਬਹੁਤ ਹੀ ਜ਼ਿਆਦਾ ਯੂਨੀਕ ਆ ਤੇ ਈਜ਼ੀ ਬਹੁਤ ਹੀ ਜ਼ਿਆਦਾ ਬਣ ਜਾਂਦੀ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਹੁੰਦੀ ਆ। ਇਹਦੀ ਰੈਸਪੀ ਆਪਾਂ ਅੱਗੇ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਇਹਦੇ ਲਈ ਆਪਾਂ ਲਈਆਂ ਜੀ ਵਰਮੀਸੈਲੀ ਸੇਵੀਆਂ, ਜਿਹੜੀਆਂ ਹੋਲ ਵੀਟ ਸੇਵੀਆਂ। ਹੁਣ ਆਪਾਂ 2 ਤੋਂ 3 ਚਮਚਾ ਜਿਹੜੇ ਦੇਸੀ ਘਿਓ ਦੇ ਪਾਵਾਂਗੇ ਕੜਾਹੀ ਦੇ ਵਿੱਚ ਤੇ ਇਹਨੂੰ ਜਿਹੜਾ ਘੱਟ ਫਲੇਮ ਤੇ ਜਿਹੜਾ ਗਰਮ ਕਰ ਲਾਂਗੇ। ਘਿਓ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਫਲੇਮ ਨੂੰ ਬਿਲਕੁਲ ਲੋ ਕਰ ਲਾਂਗੇ ਤੇ ਲੋ ਫਲੇਮ ਤੇ ਆਪਾਂ ਜਿਹੜੀਆਂ ਸੇਵੀਆਂ ਲਈਆਂ ਸੀ ਇਹਨਾਂ ਨੂੰ ਫਰਾਈ ਕਰਾਂਗੇ। 1 ਤੋਂ 2 ਮਿੰਟ ਤੱਕ ਜਿਹੜਾ ਆਪਾਂ ਇਹਨਾਂ ਨੂੰ ਫਰਾਈ ਕਰਨਾ। ਇਹ ਬਹੁਤ ਹੀ ਜ਼ਿਆਦਾ ਸੌਫਟ ਹੁੰਦੀਆਂ ਹੈਗੀਆਂ, ਬਹੁਤ ਜਲਦੀ ਜਿਹੜੀਆਂ ਫਰਾਈ ਹੋ ਜਾਂਦੀਆਂ। ਇਸ ਲਈ ਇਹਨਾਂ ਨੂੰ 1 ਤੋਂ 2 ਮਿੰਟ ਤੱਕ ਬਿਲਕੁਲ ਘੱਟ ਫਲੇਮ ਤੇ ਆਪਾਂ ਇਸ ਤਰੀਕੇ ਨਾਲ ਫਰਾਈ ਕਰਦੇ ਰਹਿਣਾ। ਇਹ ਜਿਹੜੀਆਂ ਸੇਵੀਆਂ ਬਹੁਤ ਹੀ ਜ਼ਿਆਦਾ ਜਲਦੀ ਬਣ ਜਾਂਦੀਆਂ। ਇਸੇ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ 1-2 ਮਿੰਟ ਤੱਕ ਜਿਹੜਾ ਮਿਕਸ ਕਰਦੇ ਰਵਾਂਗੇ ਤਾਂ ਕਿ ਇਹ ਥੱਲੇ ਨਾ ਲੱਗ ਜਾਣ। ਹੁਣ ਜਿਹੜੀਆਂ ਸੇਵੀਆਂ ਹੈਗੀਆਂ ਚੰਗੀ ਤਰ੍ਹਾਂ ਰੋਸਟ ਹੋ ਗਈਆਂ, ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਵੀ ਹੈ ਜਿਹੜਾ ਬਹੁਤ ਸੋਹਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜਾ 1.25 ਲੀਟਰ ਦੇ ਕਰੀਬ ਜਿਹੜਾ ਦੁੱਧ ਆ ਉਹ ਐਡ ਕਰਾਂਗੇ। ਤੁਸੀਂ ਜਿਹੜੀ ਦੁੱਧ ਦੀ ਕੁਆਂਟਿਟੀ ਹੈਗੀ ਆਪਦੀਆਂ ਸੇਵੀਆਂ ਦੇ ਹਿਸਾਬ ਨਾਲ ਰੱਖਣੀ ਹੈ। ਜੇਕਰ ਸੇਵੀਆਂ ਜ਼ਿਆਦਾ ਤੁਸੀਂ ਦੁੱਧ ਵੱਧ ਵੀ ਯੂਜ਼ ਕਰ ਸਕਦੇ ਹੋ। ਜੇਕਰ ਤੁਸੀਂ ਜ਼ਿਆਦਾ ਪਤਲੀਆਂ ਸੇਵੀਆਂ ਬਣਾਉਣੀਆਂ ਤਾਂ ਤੁਸੀਂ ਫਿਰ ਵੀ ਦੁੱਧ ਵੱਧ ਯੂਜ਼ ਕਰ ਸਕਦੇ ਹੋ। ਇੱਥੇ ਆਪਾਂ ਜਿਹੜਾ ਦੁੱਧ ਹੈਗਾ 1.25 ਲੀਟਰ ਯੂਜ਼ ਕੀਤਾ। ਬਾਕੀ ਬਚਿਆ ਦੁੱਧ ਵੀ ਜਿਹੜਾ ਆਪਾਂ ਵਿੱਚ ਐਡ ਕਰ ਦਾਂਗੇ ਤੇ ਇਹਨੂੰ 1 ਮਿੰਟ ਲਈ ਜਿਹੜਾ ਢੱਕ ਕੇ ਰੱਖ ਦਾਂਗੇ। 1 ਤੋਂ 2 ਮਿੰਟ ਵਿੱਚ ਜਿਹੜਾ ਇਹਨੂੰ ਬੋਇਲ ਆ ਜਾਊਗਾ ਚੰਗੀ ਤਰ੍ਹਾਂ ਤੇ 1 ਤੋਂ 2 ਬੋਇਲ ਦੇ ਵਿੱਚ ਵਿੱਚ ਜਿਹੜੀਆਂ ਸੇਵੀਆਂ ਚੰਗੀ ਤਰ੍ਹਾਂ ਉਬਲ ਜਾਣਗੀਆਂ। ਚੰਗੀ ਤਰ੍ਹਾਂ ਇਹਨਾਂ ਨੂੰ ਬੋਇਲ ਆ ਗਿਆ ਜਦੋਂ ਚੰਗੀ ਤਰ੍ਹਾਂ ਵਿੱਚ ਰਿੱਝ ਜਾਣਾ ਇਹਨਾਂ ਨੇ। ਹੁਣ ਜਿਹੜੀਆਂ ਸੇਵੀਆਂ ਚੰਗੀ ਤਰ੍ਹਾਂ ਬੋਇਲ ਹੋ ਚੁੱਕੀਆਂ ਆਪਣੀਆਂ ਤੇ ਫਲੇਮ ਬਿਲਕੁਲ ਘੱਟ ਤੇ ਰੱਖਣੀ ਆ। ਤੇ ਇਹਦੇ ਵਿੱਚ ਆਪਾਂ ਟੇਸਟ ਦੇ ਅਕੋਰਡਿੰਗ ਅੱਧੀ ਕੌਲੀ ਹੈ ਜਿਹੜੀ ਖੰਡ ਦੀ ਯੂਜ਼ ਕੀਤੀ ਹੈ। ਤੁਸੀਂ ਦੇਸੀ ਖੰਡ ਵੀ ਯੂਜ਼ ਕਰ ਸਕਦੇ ਹੋ। ਇੱਥੇ ਆਪਾਂ ਮੋਟੀ ਖੰਡ ਦਾ ਯੂਜ਼ ਕੀਤਾ। ਹੁਣ ਆਪਾਂ ਜਿਹੜਾ ਸੇਵੀਆਂ ਦੇ ਲਈ ਜਿਹੜਾ ਕਸਟਰਡ ਆ ਉਹ ਤਿਆਰ ਕਰਾਂਗੇ। 3 ਚਮਚ ਆਪਾਂ ਕਸਟਰਡ ਦੇ ਲਏ ਆ ਤੇ ਇਹਨੂੰ ਆਪਾਂ ਅੱਧੇ ਕੱਪ ਦੁੱਧ ਨਾਲ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਇਹਦੀਆਂ ਗੰਢਾਂ ਜਿਹੜੀਆਂ ਚੰਗੀ ਤਰ੍ਹਾਂ ਖੁਰ ਜਾਣ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਡਰਾਈ ਫਰੂਟ ਇੱਥੇ ਆਪਾਂ ਕੱਟ ਕੇ ਰੱਖ ਲਏ ਸੀ, ਬਦਾਮ, ਕਾਜੂ ਤੇ ਆਪਾਂ ਕੁਛ ਦਾਖਾਂ ਲਈਆਂ। ਹੁਣ ਆਪਾਂ ਜਿਹੜੀਆਂ ਸੇਵੀਆਂ ਚੰਗੀ ਤਰ੍ਹਾਂ ਬੋਇਲ ਆ ਗਿਆ, ਇਹਦੇ ਵਿੱਚ ਆਪਾਂ ਕਸਟਰਡ ਆ ਜਿਹੜਾ ਐਡ ਕਰ ਦਾਂਗੇ ਤੇ ਫਲੇਮ ਨੂੰ ਘੱਟ ਹੀ ਰੱਖਾਂਗੇ ਤੇ ਨਾਲ ਦੀ ਨਾਲ ਜਿਹੜਾ ਆਪਾਂ ਇਹਨੂੰ ਮਿਕਸ ਕਰ ਦਾਂਗੇ ਇਹਦੇ ਵਿੱਚ।
ਕਸਟਰਡ ਦੇ ਨਾਲ ਆ ਜਿਹੜਾ ਇਹਦਾ ਕਲਰ ਵੀ ਬਹੁਤ ਸੋਹਣਾ ਤੇ ਟੇਸਟ ਵੀ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਤੁਸੀਂ ਇਹ ਰੈਸਪੀ ਜਿਹੜੀ ਜ਼ਰੂਰ ਟਰਾਈ ਕਰਨੀ ਹੈ, ਬਹੁਤ ਹੀ ਹੈਲਦੀ ਰੈਸਪੀ ਆ। ਹੁਣ ਆਪਾਂ ਇਹਦੇ ਵਿੱਚ ਬਾਕੀ ਜਿਹੜੇ ਡਰਾਈ ਫਰੂਟ ਕੱਟੇ ਸੀਗੇ, ਉਹ ਵੀ ਆਪਾਂ ਇਹਦੇ ਵਿੱਚ ਹੁਣੇ ਹੀ ਐਡ ਕਰ ਦਾਂਗੇ, ਤਾਂ ਕਿ ਜਦੋਂ ਦੁੱਧ ਨੂੰ ਉਬਾਲ ਆਊਗਾ ਤਾਂ ਇਹ ਵੀ ਵਿੱਚ ਹੀ ਉਬਲ ਜਾਣਗੇ, ਵਧੀਆ ਟੇਸਟ ਆਊਗਾ ਇਹਨਾਂ ਦਾ। ਇਸੇ ਤਰੀਕੇ ਨਾਲ ਆਪਾਂ ਸਾਰੇ ਡਰਾਈ ਫਰੂਟ ਆ ਜਿਹੜੇ ਇਹਦੇ ਵਿੱਚ ਐਡ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੇ ਸੇਵੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਧੀਆ ਬਣੀਆਂ ਤੇ ਚੰਗੀ ਤਰ੍ਹਾਂ ਨਾਲ ਜਿਹੜੀਆਂ ਰਿੱਝ ਚੁੱਕੀਆਂ। ਇੱਥੇ ਆਪਾਂ ਜਿਹੜਾ ਦੁੱਧ ਦੇ ਅਕੋਰਡਿੰਗ ਜਿਹੜੀਆਂ ਸੇਵੀਆਂ ਜ਼ਿਆਦਾ ਫੁੱਲ ਗਈਆਂ, ਇੱਥੇ ਆਪਾਂ ਬਹੁਤ ਸੰਘਣੀਆਂ ਬਣਾਈਆਂ, ਤੁਸੀਂ ਪਤਲੀਆਂ ਵੀ ਬਣਾ ਸਕਦੇ ਹੋ, ਤੁਸੀਂ ਇਹਦੇ ਟੇਸਟ ਦੇ ਅਕੋਰਡਿੰਗ ਬਣਾ ਸਕਦੇ ਹੋ ਇਹਨੂੰ, ਜਿਵੇਂ ਵੀ ਤੁਹਾਨੂੰ ਪਸੰਦ ਆ। ਹੁਣ ਬਸ ਇੱਕ ਦੋ ਬੋਇਲ ਦੇ ਵਿੱਚ ਜਿਹੜੀਆਂ ਸੇਵੀਆਂ ਆਪਣੀਆਂ ਬਣ ਕੇ ਤਿਆਰ ਹੋ ਜਾਣਗੀਆਂ। ਇਹਨਾਂ ਨੂੰ ਬਣਾਉਣਾ ਬਿਲਕੁਲ ਘੱਟ ਫਲੇਮ 'ਤੇ ਬਣਾਉਣਾ ਜੀ। ਹੁਣ ਆਪਣੇ ਸੇਵੀਆਂ ਇੱਥੇ ਜਿਹੜੀਆਂ ਬਣ ਕੇ ਤਿਆਰ ਹੋ ਚੁੱਕੀਆਂ। ਆਪਾਂ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦਾਂਗੇ ਤੇ ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਤੁਹਾਨੂੰ ਮੇਰੀ ਇਹ ਰੈਸਪੀ ਜਿਹੜੀ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰੈਸਪੀਜ਼ ਦੇ ਲਈ ਜਿਹੜਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। Thank you.